ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਘੇਰਿਆ ਗਿਆ ਦੀਨਾਨਗਰ ਤੋਂ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ। ਕਿਸਾਨਾਂ ਦੇ ਘੇਰੇ ਤੋਂ ਬਾਅਦ ਭੱਜ ਕੇ ਨਿਕਲੇ ਸ਼ਮਸ਼ੇਰ ਸਿੰਘ। ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਮੁਰਦਾਬਾਦ ਦੇ ਲਗਾਏ ਨਾਅਰੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਅੱਜ ਦੀਨਾਨਗਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੂੰ ਘੇਰਿਆ ਗਿਆ ਅਤੇ ਉਹਨਾਂ ਨੂੰ ਤਿੱਖੇ ਸਵਾਲ ਪੁੱਛੇ ਗਏ ਅਤੇ ਸਵਾਲਾਂ ਤੋਂ ਭੱਜ ਕੇ ਨਿਕਲੇ ਸ਼ਮਸ਼ੇਰ ਸਿੰਘ ਵਿਰੁੱਧ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਕਿਸਾਨ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਤੇ ਜਦ ਤੱਕ ਉਹਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਵਾਪਸ ਨਹੀਂ ਕੀਤੀਆਂ ਜਾਂਦੀਆਂ, ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ ਤੇ ਇਸ ਨੂੰ ਹੋਰ ਵੀ ਤਿੱਖਿਆ ਕਰਨਗੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ! ਛੱਡੋ, ਛੱਡੋ, ਧੜਕ ਮੰਗੇ। ਪਰੇ ਨੂੰ ਨਿਕਲ ਜਾਓ।
ਮੈਂ ਸੁਣਨੇ ਆ, ਪਿਆਰ ਨਾਲ ਬੋਲੋ ਤੁਸੀਂ। ਤੁਸੀਂ ਤੇ ਲੜਨ ਦੀ ਗੱਲ ਕਰਦੇ।
ਅਸੀਂ ਸਵਾਲ ਕਰਦੇ ਆ, ਅਸੀਂ ਉਹਦਾ ਜਵਾਬ ਮੰਗਣ ਡਏ ਆ।
ਖਨੌਰੀ ਬਾਰਡਰ ਤੇ
ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਕਿ ਨਹੀਂ ਕਹੀ ਵੀ
ਹਾਂ ਜਾਂ ਨਾ ਦਾ ਜਵਾਬ ਜੀ ਬਹੁਤਾ ਨਹੀਂ ਆਪਾਂ ਬੋਲਣਾ ਚਾਹੁੰਦੇ।
ਖੜੇ ਕਰਕੇ ਸਵਾਲ ਪੁੱਛੋ। ਕਹੀ ਗੱਲ ਜੇ ਕਹੀ ਤੇ ਆਪਾਂ ਉਸੇ ਪ੍ਰਕਿਰਿਆ ਦੇ ਤਹਿਤ ਸਾਡੇ ਜਥੇਬੰਦੀ ਦਾ ਪ੍ਰੋਗਰਾਮ ਹੈ ਕਿ ਆਪਾਂ ਤੁਹਾਨੂੰ ਸਵਾਲ ਕਰਨੇ ਉਹ ਰਾਹ ਕਿਹਨੇ ਬੰਦ ਕੀਤੇ?
ਮੇਰੀ ਇਹ ਗੱਲ ਸੁਣੋ। ਮੇਰੀ ਗੱਲ ਸੁਣੋ। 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 ਜਿਹੜੇ ਉੱਥੇ ਲੰਘਦਾ ਕੌਣ ਸੀ ਉੱਥੋਂ? ਪੰਜਾਬੀ ਲੰਘਦੇ ਸੀ?
ਹਾਂਜੀ।
ਪੰਜਾਬੀ ਲੰਘਦੇ?
ਹਾਂਜੀ।
ਪੰਜਾਬੀ ਕਿਹਨਾਂ ਦਾ ਧੀ ਪੁੱਤ ਨੇ?
ਮੈਂ ਜਿਹੜੀ ਗੱਲ ਸਵਾਲ ਸਿੱਧਾ।
ਪੰਜਾਬੀ ਕਿਹਨਾਂ ਦਾ? ਅਸੀਂ ਪੰਜਾਬ ਦੀ ਗੱਲ ਕਰਦੇ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ।
ਸਵਾਲ ਸਿੱਧਾ, ਸਵਾਲ ਸਿੱਧਾ।
ਕੰਧਾਂ ਕਿੰਨੇ ਕੱਢੀਆਂ ਸੀ?
ਸਵਾਲ ਸਿੱਧਾ, ਮੈਂ ਕਹਿੰਦਾ ਕਿ ਪੰਜਾਬੀ
ਰਾਹ ਡੱਕਿਆ ਕਿੰਨੇ ਸੀ? ਰਾਹ ਕਿੰਨੇ ਰੋਕਿਆ?
ਪੰਜਾਬੀਆਂ ਨੂੰ ਆਪਾਂ ਸਰਕਾਰ ਗੱਲ ਕਰਨੀ, ਲਿਖ ਕੇ ਦੇ ਦਿਓ। ਉਹ ਦੇਖੋ ਜੀ, ਤੁਸੀਂ ਜੋ ਦੇਣਾ ਲਿਖ ਕੇ ਦੇ ਦਿਓ, ਆਪਾਂ ਸਰਕਾਰ ਨੂੰ
ਲਿਖ ਕੇ ਦਿੱਤਾ ਕਿੱਥੇ ਜਾਊਗਾ? ਜਿਹੜੇ ਪਰਚੇ ਕਰਨੇ ਟਰਾਲੀਆਂ ਚੋਰੀ ਕੀਤੀਆਂ, ਉਹ ਪਰਚੇ ਹੋਏ ਆ?
ਸਰਕਾਰ
ਜਿਹੜੀਆਂ ਟਰਾਲੀ ਚੋਰੀ ਹੋਈਆਂ।
ਮੇਰੀ ਗੱਲ ਸੁਣੋ, ਸੜਕਾਂ ਦੇ ਉੱਤੇ ਬੈਠ ਕੇ ਫੈਸਲੇ ਨਹੀਂ ਹੁੰਦੇ ਤੁਸੀਂ।
ਨਹੀਂ, ਸੜਕਾਂ ਤੇ ਬਹਿ ਕੇ ਫੈਸਲੇ ਤਾਂ ਭਗਵੰਤ ਮਾਨ ਕਿਉਂ ਬਹਿੰਦਾ ਰਿਹਾ ਸੜਕਾਂ ਤੇ?
ਪਹਿਲਾਂ ਕਹਿੰਦੇ ਤੁਹਾਡੇ ਵਕੀਲ ਆਈ
ਦਿੱਲੀ ਕਿਉਂ ਬਹਿੰਦਾ ਭਗਵੰਤ ਮਾਨ?
ਪਹਿਲਾਂ ਕਹਿੰਦੇ ਤੁਹਾਡੇ ਵਕੀਲ ਆਈ, ਸੜਕਾਂ ਤੇ ਬੈਠੇ ਰਹੇ।
ਲੋਕਾਂ ਨੂੰ
ਇਹ ਤੁਹਾਡੀ ਆਮ ਆਦਮੀ ਪਾਰਟੀ ਜਿਹੜੀ ਆ, ਰਾਵੀ ਦਾ ਗਰਾਊਂਡ ਤੋਂ ਲੈ ਕੇ ਨਿਕਲੀ ਆ।
ਕਿ ਆਪਾਂ ਮਸਲਾ ਸੈਂਟਰ ਗਵਰਨਮੈਂਟ ਦਾ, ਅਸੀਂ ਉੱਥੇ ਪਹਿਲਾਂ ਸਾਰੇ ਪਾਸੇ ਬਾਰਡਰ ਰੱਖੇ, ਰੋਕ ਕੇ ਰੱਖੇ। ਅਸੀਂ ਦੇਖੀਏ ਵੀ ਆਪਾਂ ਪੰਜਾਬੀਆਂ ਨੂੰ ਪਰੇਸ਼ਾਨ ਨਾ ਕਰੀਏ।
ਨਹੀਂ, ਜੇ ਪਰੇਸ਼ਾਨੀ ਵਾਲੀ ਗੱਲ ਆ ਤਾਂ ਹਰਿਆਣੇ ਨਾਲ ਲੜਦੇ।
ਉਹ ਹਰਿਆਣੇ ਵਾਲੇ ਕੰਧ ਕੱਢਿਆ, ਭਗਤ ਕੀਤਾ ਪੰਜਾਬੀਆਂ ਦੇ ਖਿਲਾਫ।
ਇੱਕ ਮਿੰਟ, ਉਹਨਾਂ ਨੇ ਕਿਸ
ਭਲੇ ਦੀ ਕੀਤੀ ਤਾਂ ਹੀ ਚੁੱਕੇ ਵਿੱਚੋਂ।
ਸਾਰੇ ਸਾਰੇ ਕਿਸਾਨ ਆ।
ਤਾਂ ਹੀ ਸਾਰਾ ਸਮਾਨ ਲੈ ਕੇ ਚੁੱਕ ਕੇ।
ਦੇਖੋ, ਜੇਕਰ ਉੱਥੇ ਲੋਕਾਂ ਨੂੰ ਅੜਚਨ ਸੀ, ਇੰਡਸਟਰੀ ਪ੍ਰਭਾਵਿਤ ਹੋ ਰਹੀ ਸੀ, ਕਿਸਾਨ ਜਿਹੜੇ ਸਾਡੇ ਧੀ ਪੁੱਤ
ਬੇਨਤੀ ਸੁਣ ਲਿਓ, ਅਸੀਂ ਕੋਈ ਸਵਾਲ ਲੈ ਕੇ
ਸਾਡੇ ਧੀ ਪੁੱਤ ਦਿੱਲੀ ਜਾਂਦੇ, ਯੂਰਪ ਦੇ ਵਿੱਚ ਜਾਂਦੇ, ਉਹ ਪਰੇਸ਼ਾਨ ਹੁੰਦੇ। ਸਾਰਿਆਂ ਦੀ ਪਰੇਸ਼ਾਨੀ ਸਰਕਾਰ ਨੇ
ਫਿਰ ਦੱਸ ਕੇ ਚੁੱਕਦੇ।
ਇੱਕ ਮਿੰਟ, ਜਦੋਂ 13 ਮਹੀਨੇ ਤੁਸੀਂ ਬੈਠੇ ਸੀ, ਉਦੋਂ ਸਾਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ?
ਦੱਸ ਕੇ ਚੁੱਕਦੇ, ਫਿਰ ਇਸ ਤਰ੍ਹਾਂ ਕਿਉਂ ਚੁੱਕਣੇ ਸੀ?
ਸਰਕਾਰ ਨੇ ਥੋੜੀ ਬੰਦ ਕੀਤੀ।
ਸਰਕਾਰ ਨੇ ਬੰਦ ਕੀਤੇ ਆ।
ਸਰਕਾਰ ਨੇ ਚੁੱਕਿਆ ਗੁੰਡੇ ਲਾ ਕੇ।
ਤੁਸੀਂ ਖੁਲਵਾਏ।
ਨਹੀਂ ਨਹੀਂ, ਉਹ ਸਰਕਾਰ
ਨਹੀਂ, ਇੱਕ ਮਿੰਟ, ਬੰਦ ਕਿਉਂ ਨਹੀਂ ਕੀਤੇ ਹਰਿਆਣਾ ਸਰਕਾਰ ਨੇ?
ਉਹਨਾਂ ਦਾ ਮੁੱਦਾ ਸਾਡਾ ਮੁੱਦਾ ਥੋੜੀ।
ਤੁਹਾਡਾ ਮੁੱਦਾ।
ਨਹੀਂ, ਤੁਸੀਂ ਸਾਨੂੰ ਕਿਉਂ ਡਾਂਗ ਫੇਰੀ? ਹਰਿਆਣੇ ਵਾਲਿਆਂ ਨਾਲ ਲੜਦੇ ਨਾ ਜਾ ਕੇ।
ਜਿਹੜਾ ਪਿੱਠ 'ਚ ਛੁਰਾ ਮਾਰਿਆ, ਗੱਲਬਾਤ ਸੱਦ ਕੇ ਲਾਲ ਚੰਦ ਕਟਾਰੂ ਚੱਕ, ਚੀਮਾ ਸਾਹਿਬ ਤੇ ਜਿਹੜੇ ਖੁੱਡੀਆਂ ਸਾਹਿਬ ਨੇ, ਉਹਨਾਂ ਨੇ ਕਿਹਾ ਵੀ ਆਪਾਂ ਨਸ਼ਿਆਂ ਦੇ ਵਿਰੁੱਧ ਜਿਹੜੀ ਫੋਰਸ ਇਕੱਠੀ ਕੀਤੀ ਆ, ਪਰ ਉਹ ਮਤਲਬ ਜਿਹੜਾ ਸਾਡੇ ਪਿੱਠ 'ਚ ਛੁਰਾ ਮਾਰਿਆ, ਸਾਡੇ ਕਿਸਾਨਾਂ ਦੀ ਪਿੱਠ 'ਚ ਛੁਰਾ।
ਛੋਟੀ ਜਿਹੀ ਬੇਨਤੀ, ਮੈਂ ਅਸੀਂ ਬਹੁਤ ਲੰਮਾ
ਮਸਤੂਪ ਸਿੰਘ ਸੁਲਤਾਨੀ, ਅੱਜ ਪਿੰਡ ਅੱਲੜ ਦਿੱਲੀ, ਜ਼ੋਨ ਤੇਜਾ ਸਿੰਘ ਸੁਤੰਤਰ ਤੇ ਜ਼ੋਨ ਬਾਬਾ ਮਸਤੂ, ਤੇ ਜ਼ੋਨ ਬਾਬਾ ਮਸਤੂ ਦੀਆਂ ਸਾਡੀਆਂ ਭੈਣਾਂ ਤੇ ਤੇਜਾ ਸਿੰਘ ਸੁਤੰਤਰ ਦੀਆਂ ਵੀ ਬੀਬੀਆਂ, ਜਿਨ੍ਹਾਂ ਨੇ ਅੱਜ ਜਿਹੜਾ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੀਨਾਨਗਰ, ਜਿਹੜਾ ਅੱਜ ਇੱਥੇ ਉਹ ਪਖਾਨਿਆਂ ਦਾ ਜਿਹੜਾ ਉਦਘਾਟਨ ਕਰਨ ਆਇਆ ਸੀ, ਉਹਦੇ ਵਿਰੋਧ ਦੇ ਵਿੱਚ ਜਿਹੜਾ ਜਿੱਥੇ ਇੱਥੇ ਪੁਲਿਸ ਨੇ ਵੀ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਵੀ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਆ, ਪਰ ਇੱਥੇ ਪੁਲਿਸ ਨੇ ਨਾਕਾਬੰਦੀ ਕੀਤੀ, ਨਾਕੇ ਤੋੜ ਕੇ ਤੇ ਆਪਾਂ ਸਕੂਲ ਦੇ ਗੇਟ ਦੇ ਅੱਗੇ ਜਿਹੜਾ ਧਰਨਾ ਲਾਇਆ ਤੇ ਮਜਬੂਰ ਉਹਨੂੰ ਜਿਹੜੀ ਆ ਸਾਡੀ ਗੱਲਬਾਤ ਸੁਣਨੀ ਪਈ, ਪਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਿਆ ਤੇ ਫਿਰ ਉਹਨੂੰ ਛੇਤੀ ਨਾਲ ਜਿਹੜੀ ਆ ਪ੍ਰਸ਼ਾਸਨ ਨੇ ਭਜਾ ਕੇ ਤੇ ਗੱਡੀ 'ਚ ਵਾੜ ਕੇ ਤੇ ਭਜਾ ਕੇ ਲੈ ਗਏ। ਸੋ ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਅੱਜ ਸਾਡੇ ਪਿੰਡ, ਆਪਣੇ ਪਿੰਡ ਅੱਲੜ ਪਿੰਡੀ, ਜੋ ਤਿੰਨਾਂ ਜ਼ੋਨਾਂ ਵੱਲੋਂ, ਜ਼ੋਨ ਤੇਜਾ ਸੁਤੰਤਰ, ਜ਼ੋਨ ਬਾਬਾ ਮਸਤੂ ਜੀ ਤੇ ਜ਼ੋਨ ਬਾਬਾ ਬੰਦਾ ਸਿੰਘ ਬਹਾਦਰ, ਤੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਵੱਡੀ ਗਿਣਤੀ 'ਚ ਆਈਆਂ ਨੇ, ਇਹ ਸਾਰਿਆਂ ਜੋ ਕਿ ਦੀਨਾ ਨਗਰ ਦੇ ਹਲਕਾ ਜਿਹੜਾ ਇੰਚਾਰਜ ਵਿਧਾਇਕ ਸ਼ਮਸ਼ੇਰ ਸਿੰਘ, ਉਹ ਅੱਜ ਆਉਣਾ ਸੀ ਸਕੂਲ ਦੇ ਵਿੱਚ ਤੇ ਉਹਨੂੰ ਅੱਜ ਅਸੀਂ ਸਵਾਲ ਕਰਨੇ ਹਨ, ਪਰ ਮੇਰਾ ਖਿਆਲ ਵੀ ਤਿੰਨਾਂ ਚੌਂ ਥਾਣੇ ਦੀ ਪੁਲਿਸ ਲਾਤੀ ਇੱਥੇ ਅੱਗੇ ਆਲੇ ਦੁਆਲੇ, ਜਿੱਦਾਂ ਛਾਉਣੀ ਬਣਾਤੀ ਸਾਡੇ ਇੱਥੇ ਚੌਂਕ ਦੇ ਵਿੱਚ। ਤੇ ਉਹਦੇ ਆਉਣ ਤੇ ਗੇਤੀ ਪੁਲਿਸ ਬਹੁਤ ਜ਼ਿਆਦਾ ਆ ਗਈ, ਪਰ ਫੇਰ ਵੀ ਸਾਡੇ ਨਾਲ ਪੁਲਿਸ ਨੇ ਜਿਹੜਾ ਝੂਠਾ ਵਾਅਦਾ ਕਰਕੇ ਵੀ ਕੋਈ ਗੱਲ ਨਹੀਂ, ਤੁਸੀਂ ਬੈਠੇ ਰਹੋ ਤੇ ਅਸੀਂ ਗੱਲ ਕਰਾ ਦਿੰਦੇ ਹਾਂ, ਪਰ ਗੱਲ ਨਹੀਂ ਕਰਾਈ। ਪਰ ਦੂਸਰੇ ਰਸਤੇ ਥਾਣੀ ਜਿਹੜਾ ਗਾਂਹ ਲੰਘਾਤਾ ਉਹਨੂੰ ਸਕੂਲ ਦੇ ਵਿੱਚ ਤੇ ਪੁਲਿਸ ਅੱਗੇ ਬਿਲਕੁਲ ਢਾਲ ਬਣ ਕੇ ਖਲੋ ਗਈ, ਨਾਕਾ ਲਾ ਲਿਆ, ਅੱਗੇ ਬੈਰੀਅਰ ਲਾਤਾ। ਪਰ ਸਾਡੇ ਆਗੂਆਂ ਨੇ ਬੜੀ ਤਗੜੀ ਦਲੇਰ ਬੀਬੀਆਂ ਭੈਣਾਂ ਨੇ ਜ਼ੋਰ ਨਾਲ ਨਾਕਾ ਤੋੜ ਕੇ ਬੈਰੀਅਰ ਤੇ ਜਾ ਕੇ ਸਕੂਲ 'ਚ ਜਾ ਕੇ ਘਿਰਾਓ ਕੀਤਾ ਤੇ ਉਹਨੂੰ ਮਜਬੂਰਨ ਬਾਹਰ ਆਉਣਾ ਪਿਆ ਸਕੂਲ ਤੋਂ। ਤੇ ਸਾਰੇ ਸਵਾਲ ਕੀਤੇ ਸਾਡੇ ਆਗੂਆਂ ਨੇ, ਹਾਂ, ਤੇ ਉਹਨੂੰ ਕੋਈ ਵੀ ਜਿਹੜਾ ਉਹ ਜਵਾਬ ਨਹੀਂ ਆਇਆ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਆ ਫਟਾਫਟ ਉਹਨੂੰ ਗੱਡੀ 'ਚ ਬਿਠਾ ਕੇ ਤੇ ਭਜਾ ਦਿੱਤਾ। ਸੋ ਇਹ ਕਰਕੇ ਅਸੀਂ ਵਿਰੋਧ ਕਰਦੇ ਰਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਜਦੋਂ ਇਲੈਕਸ਼ਨ ਆਉਣਾ ਨਾ ਤੇ ਪਿੰਡਾਂ ਵਿੱਚ ਇਹਨਾਂ ਨੂੰ ਵੰਡ ਦਿਆਂਗੇ। ਤੇ ਇਹ ਕਰਕੇ ਸਾਡਾ ਜਿਹੜਾ ਨਾ ਧਰਨਾ ਧੱਕੇ ਨਾਲ ਜਿਹੜਾ ਆ ਉੱਥੋਂ ਪੁੱਟਿਆ, ਬੀਬੀਆਂ ਭੈਣਾਂ, ਮਾਤਾਵਾਂ, ਬਜ਼ੁਰਗਾਂ ਦੀ ਉੱਥੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਡੱਕੇ। ਇਹ ਕਰਕੇ ਇਹ ਪਬਲਿਕ ਜਿਹੜੀ ਏ, ਆਉਣ ਵਾਲਾ ਪੰਜਾਬ ਜਿਹੜਾ ਬਿਲਕੁਲ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਕਰੇਗਾ ਤੇ ਬਿਲਕੁਲ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਪੁੱਟ ਦੇਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅੱਲੜ ਪਿੰਡੀ ਵਿੱਚ ਸ਼ਮਸ਼ੇਰ ਸਿੰਘ ਦਾ ਜਿਹੜਾ ਵਿਰੋਧ ਕਰਨ ਆਏ ਸੀ ਤੇ ਪਰ ਪੁਲਿਸ ਪ੍ਰਸ਼ਾਸਨ ਹੀ ਜਿਹੜਾ ਇਹਨਾਂ ਨੇ ਸਾਡੇ ਉੱਤੇ ਬਹੁਤ ਜ਼ਿਆਦਾ ਜ਼ਬਰਦਸਤੀ ਸਾਨੂੰ ਪਿੱਛੇ ਨੂੰ ਧੱਕਾ ਮੁੱਕੀ ਕੀਤੀ, ਪਰ ਅਸੀਂ ਇਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ ਤੇ ਇਹਨਾਂ ਦਾ ਵਿਰੋਧ ਕਰਕੇ ਅਸੀਂ ਸ਼ਮਸ਼ੇਰ ਸਿੰਘ ਦੇ ਸਾਹਮਣੇ ਖਲੋਤੇ ਹਾਂ ਜਾ ਕੇ, ਪਰ ਉਹਨੂੰ ਸਾਡੇ ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਆਇਆ। ਉਹ ਲਾਜਵਾਬ ਹੀ, ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ ਤੇ ਭੱਜ ਕੇ ਗੱਡੀ ਵਿੱਚ ਬਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।